ਅੱਜ ਜੇਕਰ ਤੁਸੀਂ ਘਰ ਵਿੱਚ ਦੋ ਪਸ਼ੂ ਰੱਖੇ ਆ, ਪੰਜ ਪਸ਼ੂ ਰੱਖੇ ਆ, 10 ਪਸ਼ੂ ਰੱਖੇ ਆ, ਦੁੱਧ ਦੀ ਮੰਡੀ ਤੁਹਾਡੇ ਘਰ ਵਿੱਚ ਹੈ। ਆ ਤੁਸੀਂ ਵੇਖਿਆ ਇੱਥੇ ਵੇਰਕਾ ਵਾਲੇ ਆਏ ਸੀ, ਪਾਣੀ ਵਾਲੇ ਆਏ ਸੀ, ਹੋਰ ਕਈ ਅਦਾਰੇ ਹੈ। ਦੁੱਧ ਸਾਡੇ ਘਰ ਤੋਂ ਚੱਕਿਆ ਜਾਂਦਾ ਕਿ ਉਹ ਮੰਡੀ ਸਾਡੇ ਘਰ ਵਿੱਚ ਹੈ। ਤੇ ਜਿਹਦੇ ਘਰ ਅੱਜ ਪੰਜ ਲਵੇਰੇ ਦੁੱਧ ਦੇ ਆ, ਉਹਦੇ ਵਰਗਾ ਅਮੀਰ ਬੰਦਾ ਹੀ ਨਹੀਂ ਕੋਈ। ਦੁੱਧ ਇੱਕ ਇਹੋ ਜਿਹਾ ਧੰਦਾ ਹੈ ਵੀ ਇਹਦੀ ਗਿਣਤੀ ਕੋਈ ਨਹੀਂ ਕਿੰਨੀ ਆਮਦਨ ਆ। ਹੁਣੇ ਸਾਹਿਬ ਨੂੰ ਸਨਮਾਨਿਤ ਕੀਤਾ, ਇਹ ਵੀ ਆਪਣੇ ਪਿੰਡ ਚੋਂ ਹੀ ਹੈ। ਪਰ ਗੱਲ ਇਹ ਹੈ ਵੀ ਸਾਨੂੰ ਆਪਦੀ ਚੀਜ਼ ਦੀ ਕਦਰ ਨਹੀਂ। ਕੋਈ ਵੀ ਲਾ ਲਓ, ਜਿਵੇਂ ਬਰਾੜ ਸਾਹਿਬ ਨੇ ਪੁੱਛਿਆ, ਹੁਣ ਤੁਹਾਡੀ ਗਿਣਤੀ ਇੱਥੇ ਲਗਭਗ 130 ਦੀ ਹੈ। ਕਿੰਨੇ ਕਿਸਾਨ ਵੀਰ ਹੈ ਜਿਹੜੇ ਰੋਜ਼ ਆਪਦੀ ਸਬਜ਼ੀ ਤੋੜ ਕੇ ਘਰੋਂ ਖਾਂਦੇ ਆ? ਆਹ ਤੁਸੀਂ ਵੇਖ ਲਓ ਜੀ, ਹੱਥ ਕਿੰਨੇ ਖੜ੍ਹੇ ਹੋਏ ਆ। ਤੇ ਤੁਹਾਨੂੰ ਮੈਂ ਅੱਗੇ ਵੀ ਕਈ ਵਾਰੀ ਬੇਨਤੀਆਂ ਕਰਦਾ ਵੀ ਇੱਕ ਲੂਣ, ਚਾਹ ਪੱਤੀ ਤੇ ਸੀਖਾਂ ਵਾਲੀ ਡੱਬੀ, ਤਿੰਨ ਚੀਜ਼ਾਂ ਸਾਨੂੰ ਪਿੰਡਾਂ ਵਾਲਿਆਂ ਨੂੰ ਬਾਜ਼ਾਰੋਂ ਲੈਣ ਦੀ ਲੋੜ ਆ, ਬਾਕੀ ਸਾਰਾ ਕੁਝ ਸਾਡੇ ਘਰੇ ਪੈਦਾ ਹੁੰਦਾ। ਕੀ ਅਸੀਂ ਕਰਦੇ ਹਾਂ? ਹੁਣ ਆਹ ਕਣਕ ਸਾਰਿਆਂ ਨੇ ਬੀਜੀ ਹੈ ਤੇ ਕਿਸੇ ਨੇ ਆਪਦਾ ਜੋਗਾ ਕਿੱਲਾ ਇੱਕ ਰੂੜੀ ਦੀ ਖਾਦ ਪਾ ਕੇ, ਕੋਈ ਲੱਸੀ ਦੀ ਸਪਰੇਅ ਕਰਕੇ, ਨਿੰਮ ਦੀ ਸਪਰੇਅ ਕਰਕੇ ਤਿਆਰ ਕੀਤਾ ਵੀ ਇੱਕ ਕਿੱਲੇ ਦੀ ਕਣਕ ਅਸੀਂ ਆਪਦੀ ਖਾਈਏ ਆਰਗੈਨਿਕ? ਝਾੜ ਭਾਵੇਂ 4 ਮਣ ਘੱਟ ਹੋਵੇ, ਬਿਮਾਰੀਆਂ ਤਾਂ ਨਾ ਹੋਣ। ਸੋ ਇਹ ਗੱਲਾਂ ਸੋਚੀਏ। ਦੁੱਧ ਬਰਾੜ ਸਾਹਿਬ ਨੇ ਬੜਾ ਵਿਸਤਾਰ ਨਾਲ ਦੱਸਿਆ ਹੈ। ਸਾਨੂੰ ਆਪਦੇ ਦੁੱਧ ਦੀ ਕਦਰ ਨਹੀਂ ਗੀ। ਜਦੋਂ ਵੀ ਕੋਈ ਰਿਸ਼ਤੇਦਾਰ ਆਉਂਦਾ ਤੇ ਅਸੀਂ ਭੱਜ ਕੇ 2 ਲੀਟਰ ਵਾਲੀ ਬੋਤਲ ਲਿਆਉਣੇ ਆ, ਕੋਕਾ ਕੋਲਾ, ਫੈਂਟਾ, ਡਿਊ, ਮਰਿੰਡਾ, ਤੇ ਆਉਂਦਿਆਂ ਸਵਾਗਤ ਕਰਦੇ ਆ, ਲਓ ਜੀ ਕੋਲਡ ਡਰਿੰਕ ਤੁਹਾਡੇ ਵਾਸਤੇ। ਪੀਣ ਵਾਲਾ ਨਾ, ਨਹੀਂ ਜੀ ਇਹ ਤਾਂ ਮਾੜਾ ਹੈ, ਮਿੱਠਾ ਜ਼ਹਿਰ ਨਹੀਂ ਪੀਣਾ, ਨਾ ਜੀ ਤੁਹਾਡੇ ਵਾਸਤੇ ਲਿਆਂਦਾ ਹੈ। ਉਹ 2 ਲੀਟਰ ਵਾਲੀ ਬੋਤਲ ਖਾਲੀ। ਤੇ ਜੇ ਅਸੀਂ ਉਹ ਜਿਹੜਾ 5 ਕਿਲੋ ਦੁੱਧ ਉਦਣ ਡੇਅਰੀ ਤੇ ਪਾਇਆ, ਦੋਧੀ ਨੂੰ ਪਾਇਆ, ਘਰੇ ਰੱਖ ਲਈਏ ਤੇ 40 ਰੁਪਏ ਕਿਲੋ ਤੁਹਾਡੇ ਸ਼ਹਿਰ ਚੋਂ ਮਿਲ ਜਾਂਦੇ ਕੇਲੇ, ਤੇ ਬਨਾਨਾ ਸ਼ੇਕ ਬਣਾਓ ਤੇ ਕਿੱਡੀ ਵਧੀਆ ਗੱਲ ਹੈ। ਕਿੰਨੇ ਵਿਟਾਮਿਨ ਤੇ ਕਿੰਨੇ ਮਿਨਰਲ, ਪੀਣ ਵਾਲਾ ਵੀ ਖੁਸ਼, ਤੁਸੀਂ ਵੀ ਖੁਸ਼। ਉਹ ਕੰਮ ਨਹੀਂ ਕਰ ਸਕਦੇ। 5 ਕਿਲੋ ਦੁੱਧ ਦੇ ਵਿੱਚੋਂ ਕਿਲੋ ਨਿਕਲਦਾ ਪਨੀਰ, ਤੇ ਜੇ ਅਸੀਂ ਉਹ ਪਨੀਰ ਕੱਢ ਕੇ ਤੇ ਕਿੰਨੇ ਵਿਟਾਮਿਨ ਤੇ ਕਿੰਨੇ ਮਿਨਰਲ ਬਣ ਸਕਦੇ ਪਨੀਰ ਦੇ ਵਿੱਚ ਹੈਗੇ। ਉਸ ਤੋਂ ਬਾਅਦ ਪਨੀਰ ਦਾ ਪਾਣੀ ਜਿਹੜਾ 4 ਕਿਲੋ ਅਸੀਂ ਐਵੇਂ ਡੋਲ੍ਹ ਦਿੰਦੇ ਹਾਂ, ਉਹਦਾ ਕੋਲਡ ਡਰਿੰਕ ਬਣਦਾ ਬਹੁਤ ਵਧੀਆ। ਖੰਡ ਤੁਹਾਡੇ ਘਰੇ ਹੈਗੀ, ਫਲੇਵਰ ਉਹਦੇ ਵਿੱਚ ਪੈਂਦਾ ਹੈ। ਉਹ ਜਿੱਥੋਂ ਤੁਸੀਂ ਘਰ ਦਾ ਸਮਾਨ ਲਿਆਉਂਦੇ ਹੋ ਖਰੀਦ ਕੇ, ਉੱਥੋਂ ਸ਼ੀਸ਼ੀ ਮਿਲ ਜਾਂਦੀ ਹੈ, 100 ਰੁਪਈਆ ਨਹੀਂ ਲੱਗਦਾ ਤੇ 10 ਵਾਰੀ ਤੁਹਾਡਾ ਉਹ ਤਿਆਰ ਹੋ ਜਾਂਦਾ ਹੈ। ਉਹ ਜੇ ਤੁਸੀਂ ਸਿੱਖੋਗੇ ਤੇ ਇਹਨਾਂ ਡੇਅਰੀ ਵਾਲਿਆਂ ਤੋਂ ਟ੍ਰੇਨਿੰਗ ਕਰੋ, ਇਹਨਾਂ ਦੀਆਂ ਕਿਤਾਬਾਂ ਪੜ੍ਹੋ, ਸਭ ਕੁਝ ਤੁਸੀਂ ਘਰੇ ਬਣਾ ਸਕਦੇ ਹੋ, ਕੋਈ ਬਾਹਰੋਂ ਚੀਜ਼ ਲਿਆਉਣ ਦੀ ਲੋੜ ਨਹੀਂ। ਤੇ ਜ਼ਰੂਰੀ ਅਸੀਂ ਮਿੱਠਾ ਜ਼ਹਿਰ ਪੀਣਾ ਹੈ? ਦੁੱਧ ਦਾ ਦਹੀਂ ਬਣਾ ਲਓ। ਦਹੀਂ ਦਾ ਕੀ ਰੇਟ ਅੱਜ? 60 ਰੁਪਏ ਤੋਂ ਲੈ ਕੇ 100 ਰੁਪਏ ਕਿਲੋ ਤੱਕ ਦਹੀਂ ਵਿਕੀ ਜਾਂਦਾ ਹੈ। ਹੋਰ ਨਹੀਂ ਤੇ ਤੁਸੀਂ ਆਪਦੇ ਪਿੰਡ ਝਾਤ ਮਾਰ ਕੇ ਵੇਖੋ, ਅਸੀਂ ਘਰ ਵਿੱਚ ਪਸ਼ੂ ਰੱਖੇ ਆ, ਜੇ ਤੁਹਾਨੂੰ ਕਿਸਾਨ ਵੀਰਾਂ ਨਾਲ ਪੁੱਛ ਲਈਏ ਸਾਰਿਆਂ ਨੂੰ, ਕੁਛ ਨਹੀਂ ਬਚਦਾ ਜੀ, ਗੋਹਾ ਹੈ। ਤੇ ਜਿਨ੍ਹਾਂ ਨੇ ਉਹ ਇੱਥੇ ਇੱਕ ਹਲਵਾਈ ਦੀ ਦੁਕਾਨ ਬਣਾਈ ਹੁੰਦੀ ਹੈ, ਉਹ ਇੱਕ ਦੀਵਾਲੀ ਲਾ ਲੈਣ ਸਾਡੇ ਪਿੰਡ 'ਚੋਂ ਤੇ ਇੱਕ ਸਾਲ ਦਾ ਰੋਟੀ ਪਾਣੀ ਇਕੱਠਾ ਕਰ ਲੈਂਦੇ ਆ।
ਤੇ ਅੱਜ ਵੀ ਤੁਸੀਂ ਵੇਖ ਲਓ, ਜਿਹੜੇ ਹਲਵਾਈ ਦੀ ਦੁਕਾਨ ਹੈ ਜਿਹਦੀ, ਸਾਡਾ ਹੀ ਦੁੱਧ ਹੈ ਤੇ ਉਹ ਬਣਾ ਕੇ ਪ੍ਰੋਡਕਟ ਅੱਗੇ ਵੇਚੀ ਜਾਂਦੇ ਆ। ਚੰਗਾ ਉਹਨਾਂ ਕੋਲੇ ਬੈਂਕ ਬੈਲੈਂਸ ਹੈ, ਚੰਗਾ ਵਧੀਆ ਮਕਾਨ ਹੈ, ਚੰਗੇ ਸਕੂਲਾਂ 'ਚ ਬੱਚੇ ਪੜ੍ਹਦੇ ਆ। ਅਸੀਂ 24 ਘੰਟੇ ਪਸ਼ੂਆਂ 'ਚ ਰਹਿੰਦੇ ਤੇ ਸਾਡਾ ਕੀ ਹਾਲ ਹੈ? ਸੋ ਅਸੀਂ ਥੋੜ੍ਹਾ ਜਿਹਾ ਚੇਂਜ ਕਰੀਏ, ਵਿਗਿਆਨਿਕ ਸੋਚ ਬਣਾਈਏ, ਅਸੀਂ ਬੜਾ ਕੁਝ ਕਰ ਸਕਦੇ ਹਾਂ। ਸਾਡੇ ਵਿੱਚ ਕਈ ਹੀਰੇ ਬੰਦੇ ਹੈਗੇ ਜਿਨ੍ਹਾਂ ਨੇ ਕੁਝ ਪ੍ਰਾਪਤ ਕੀਤਾ ਹੈ। ਇਹ ਧੰਦਾ ਮਾੜਾ ਨਹੀਂ, ਅਸੀਂ ਥੋੜ੍ਹਾ ਜਿਹਾ ਇਹਨੂੰ ਵਿਗਿਆਨਿਕ ਢੰਗ ਨਾਲ ਅਪਣਾਈਏ। ਹੁਣ ਗੱਲ ਇੱਥੇ ਸਵੇਰ ਦੀ ਚੱਲੀ ਜਾਂਦੀ ਆ, ਪੇਟ ਦੇ ਕੀੜੇ, ਮਿਨਰਲ ਮਿਕਸਚਰ, ਦੁੱਧ ਦਾ ਮੰਡੀਕਰਨ। ਦੁੱਧ ਦਾ ਇਹ ਗੱਲ ਆ ਵੀ ਸਾਰੇ ਕਿਸਾਨ ਵੀਰ ਜਿਹਨੂੰ ਮਰਜ਼ੀ ਪੁੱਛ ਲਓ ਜੀ, ਰੇਟ ਘਟ ਗਿਆ, ਰੇਟ ਘਟ ਗਿਆ, ਹਰ ਇੱਕ ਦੀ ਇਹੋ ਸੋਚ ਹੈ। ਜੇ ਅਸੀਂ ਚਾਰ ਪਸ਼ੂ ਘਰੇ ਰੱਖੇ ਆ ਤੇ ਮੰਡੀਕਰਨ ਖੁਦ ਕਰ ਲਈਏ। ਅਸੀਂ ਜਿੰਨਾ ਚਿਰ ਸੁਸਾਇਟੀਆਂ ਡੇਅਰੀਆਂ ਤੇ ਡਿਪੈਂਡ ਰਵਾਂਗੇ, ਸਾਨੂੰ ਇਹੋ ਕੁਛ ਕਰਨਾ ਪਏਗਾ ਵੀ ਰੇਟ ਘਟ ਗਿਆ। ਸਰਦਾਰ ਜਸਵੀਰ ਸਿੰਘ ਜੀ ਨੇ ਸਵੇਰੇ ਮੰਡੀਕਰਨ ਬਾਰੇ ਗੱਲ ਕੀਤੀ ਸੀ। ਜੇ ਤੁਸੀਂ 10 ਪਸ਼ੂ ਰੱਖੇ ਆ, 24 ਘੰਟੇ ਅਸੀਂ ਸੰਭਾਲਦੇ ਆ, ਉਦੋਂ ਸਾਨੂੰ ਸੰਗ ਨਹੀਂ ਲੱਗਦੀ, ਤੇ ਜੇ ਅਸੀਂ ਢੋਲ 'ਚ ਪਾ ਕੇ ਦੁੱਧ ਡਰੰਮੀ 'ਚ ਪਾ ਕੇ ਸ਼ਹਿਰ 'ਚ ਮੰਡੀਕਰਨ ਆਪ ਕਰਾਵਾਂਗੇ ਤੇ ਕਾਹਦੀ ਸੰਗ ਹੈ? ਆਪਦਾ ਬਿਜ਼ਨਸ ਹੀ ਕਰਨਾ ਹੈ ਤੇ ਪੈਸੇ ਡਬਲ ਹੁੰਦੇ ਆ। ਅੱਜ ਵੀ ਤੁਸੀਂ ਸ਼ਹਿਰ 'ਚ ਦੁੱਧ ਦਾ ਰੇਟ ਵੇਖ ਲਓ ਤੇ ਇੱਥੇ ਵੇਖ ਲਓ ਤੁਹਾਡਾ। ਜੇ ਅਸੀਂ ਐਵੇਂ ਹੀ ਕਰਾਂਗੇ ਤੇ ਇਹੋ ਕੁਛ ਹੀ ਰਹਿਣਾ ਹੈ, ਤੇ ਜੇ ਖੁਦ ਮੰਡੀਕਰਨ ਕਰੋਗੇ ਤੇ 12 ਮਹੀਨੇ ਤੇਜ਼ੀ ਰਹਿਣੀ ਹੈ ਤੁਹਾਡੀ। ਬਹੁਤ ਸਾਰੀਆਂ ਉਦਾਹਰਨਾਂ ਮੇਰੇ ਕੋਲੇ ਤੁਹਾਡੇ ਕਿਸਾਨ ਵੀਰਾਂ ਦੀਆਂ ਹੈਗੀਆਂ, ਮੈਂ ਰੋਜ਼ ਵੀਡੀਓ ਤੁਹਾਡੀਆਂ ਪਾਉਣਾ YouTube ਚੈਨਲਾਂ ਤੇ। ਜੇ ਕਹਿੰਦੇ ਹੋ ਤਾਂ ਇੱਕ ਇੱਕ ਦੀ ਉਦਾਹਰਨ ਦੱਸ ਦਿੰਦਾ। ਆਹ ਆਪਣੇ ਨੇੜੇ ਹੀ ਪਿੰਡ ਗੁਰੂਸਰ, ਉੱਥੇ ਪ੍ਰਦੀਪ ਸਿੰਘ ਦਾ ਡੇਅਰੀ ਫਾਰਮ ਹੈਗਾ, ਉਹ ਵੀ ਮੈਂ YouTube ਤੇ ਮੇਰੀ ਵੀਡੀਓ ਪਈ ਆ, ਤੁਸੀਂ ਦੇਖ ਲਿਆ ਜੇ। ਉਹ ਭਰਾ ਦਾ ਕਾਰੋਬਾਰ ਵੇਖ ਲਓ, 30 ਗਾਵਾਂ ਤੇ ਕੰਮ ਕਰਦਾ ਹੈ, ਵੱਛੀਆਂ ਤੇ ਕੰਮ ਕਰਦਾ ਹੈ, ਤੁਹਾਡੇ ਨੇੜੇ ਹੀ ਹੈ। ਉਦੋਂ ਅੱਗੇ ਚਲੇ ਜਾਈਏ ਥੋੜ੍ਹਾ ਜਿਹਾ, ਮਲੋਟ ਤੋਂ ਅਬੋਹਰ ਰੋਡ ਜਾਈਏ ਤੇ ਪਿੰਡ ਕੱਟਿਆਂ ਵਾਲੀ ਹੈ। ਉੱਥੋਂ ਦੀ ਇੱਕ ਮੈਂ ਵੀਡੀਓ ਪਾਈ ਸੀ, ਸਰਦਾਰ ਦਿਆਲ ਸਿੰਘ, ਉਹਨਾਂ ਦੀ ਉਮਰ ਵੀ ਬਰਾੜ ਸਾਹਿਬ ਵਾਂਗੂ 70-72 ਦੇ ਨੇੜੇ ਹੈ। ਤਿੰਨ ਮੱਝਾਂ ਰੱਖੀਆਂ, 55 ਕਿਲੋ ਦੁੱਧ ਵੇਚਦੇ ਆ, ਵੇਰਕਾ ਨੂੰ ਪਾਉਂਦੇ ਆ, 1500 ਰੁਪਈਆ ਦਸੀ ਦਾ ਮੁਨਾਫਾ, 4500 ਰੁਪਈਆ ਵੱਖਰਾ ਕਮਾਈ ਜਾਂਦੇ ਆ। ਤਿੰਨ ਮੱਝਾਂ ਤੋਂ 55 ਲੀਟਰ ਦੁੱਧ ਲਈ ਜਾਂਦੇ ਆ। ਹੋਰ ਮੋਗੇ ਦੇ ਨੇੜੇ ਤਲਵੰਡੀ ਭਗੇਰੀਆਂ ਪਿੰਡ ਹੈ, ਉੱਥੇ ਰਾਮ ਸਿੰਘ ਭੁੱਲਰ, ਉਹਨਾਂ ਦਾ ਦੁੱਧ ਦਾ ਕਾਰੋਬਾਰ ਹੈ। ਰੋਜ਼ ਦਾ 200 ਲੀਟਰ ਦੁੱਧ ਉਹ ਮੋਗੇ ਸ਼ਹਿਰ 'ਚ ਵੇਚ ਕੇ ਆਉਂਦੇ ਆ, 70 ਰੁਪਏ ਲੀਟਰ ਦੁੱਧ ਦਿੰਦੇ ਆ। ਉਹਨਾਂ ਦੀ ਵੀਡੀਓ ਮੈਂ ਪਾਈ, ਬਕਾਇਦਾ ਉਹਨਾਂ ਦਾ ਮੋਬਾਈਲ ਨੰਬਰ ਉੱਤੇ ਆ। ਜਿੰਨੀਆਂ ਗੱਲਾਂ ਮੈਂ ਕਰ ਰਿਹਾ, ਤੁਹਾਡੇ ਆਂਢ ਗੁਆਂਢ ਸਾਰਿਆਂ ਦੇ ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲਦੇ ਆ ਜਦੋਂ ਵੀਡੀਓ ਚੱਲਦੀ ਹੈ। ਕੋਈ ਇਹ ਮੈਂ ਲਾ ਕੇ ਜਾਂ ਮਸਾਲਾ ਲਾ ਕੇ ਗੱਲ ਨਹੀਂ ਪੇਸ਼ ਕਰ ਰਿਹਾ, ਉਹ ਵੀ ਤੁਹਾਡੇ ਵਿੱਚੋਂ ਨੇ। ਸੋ ਅਸੀਂ ਵੀ ਇਹ ਉਦਾਹਰਨ ਕੋਟ ਭਾਈ ਦੇ ਵਿੱਚ ਵੀ ਬਹੁਤ ਸਾਰੇ ਬੰਦੇ ਬਣ ਸਕਦੇ ਆ। ਭਰਾ ਨੂੰ ਸਨਮਾਨਿਤ ਕੀਤਾ, ਮੈਂ ਤਾਂ ਕਹਿੰਦਾ 125 ਸੀ, ਇੱਥੇ ਲਾਈਨ ਲੱਗ ਜਾਂਦੀ, 100 ਬੰਦਾ ਸਨਮਾਨਿਤ ਕਰਦੇ ਡੇਅਰੀ ਵਾਲੇ ਵੀ ਆਹ ਵੀ ਇਸ ਤੋਂ ਵੱਧ ਕੇ ਆ, ਇਸ ਤੋਂ ਵੱਧ ਕੇ ਕਿੰਨੇ ਹੀਰੇ ਬੈਠੇ ਇੱਥੇ। ਸੋ ਹਰ ਇੱਕ ਬੰਦੇ ਦੇ ਵਿੱਚ ਕਲਾ ਹੈਗੀ। ਹੁਣ ਗੱਲ ਕਰ ਲਈਏ ਆਪਾਂ ਮੱਝਾਂ ਗਾਵਾਂ ਦੀ, ਜਿੱਥੋਂ ਆਪਾਂ ਗੱਲ ਸ਼ੁਰੂ ਕਰ ਰਹੇ ਹਾਂ। ਹਰ ਇੱਕ ਬੰਦਾ ਕਹਿੰਦਾ ਵੀ ਇਹਨਾਂ 'ਚ ਘਾਟਾ ਹੈ। ਘਾਟਾ ਕਿੱਥੋਂ ਸ਼ੁਰੂ ਹੁੰਦਾ? ਸਭ ਤੋਂ ਪਹਿਲਾਂ ਜੀ ਪੇਟ ਦੇ ਕੀੜੇ। ਪੇਟ ਦੇ ਕੀੜੇ ਆ ਬੜੇ, ਡਾਕਟਰ ਸਾਹਿਬ ਨੇ ਵੀ ਦੱਸਿਆ ਵਿਸਤਾਰ ਨਾਲ, ਹੋਰ ਸੁਣ ਲਓ ਥੋੜ੍ਹਾ ਜਿਹਾ, ਤੁਹਾਡੀ ਭਾਸ਼ਾ 'ਚ ਦੱਸ ਦਿਆਂ। ਪੇਟ ਦੇ ਕੀੜੇ ਹੈਗੇ ਦੋ ਤਰ੍ਹਾਂ ਦੇ, ਅੰਦਰ ਵਾਲੇ ਤੇ ਬਾਹਰ ਵਾਲੇ।
ਬਾਹਰ ਵਾਲਿਆਂ ਦੇ ਵਿੱਚ ਆ ਜਾਂਦੇ ਜੂਆਂ, ਚਿੱਚੜ, ਜੋਕਾਂ, ਜਿਹੜੇ ਤੁਸੀਂ ਨੰਗੀ ਅੱਖ ਨਾਲ ਵੇਖਦੇ ਜੇ। ਇਹ ਆਉਂਦੇ ਕਿਵੇਂ ਹੈ? ਇਹ ਆਉਂਦੇ ਆ ਮੇਨ ਸਾਫ਼ ਸਫਾਈ ਦੀ ਘਾਟ ਨਾਲ। ਜਿਵੇਂ ਅਸੀਂ ਪਸ਼ੂਆਂ ਦਾ ਕਮਰਾ ਬਣਾਇਆ, ਉਹਨੂੰ ਟੀਪ ਪਲਸਤਰ ਨਹੀਂ ਕੀਤਾ। ਮੱਝ ਗਾਂ ਦੀ ਖੁਰਲੀ ਬਣਾ ਲਈ, ਉਹਨੂੰ ਟੀਪ ਪਲਸਤਰ ਨਹੀਂ ਕੀਤਾ। ਥੱਲੇ ਫਰਸ਼ ਤੇ ਇੱਟਾਂ ਜੋੜਤੀਆਂ, ਉੱਤੇ ਘੋਲੀਆ ਨਹੀਂ ਪਾਇਆ। ਉੱਥੇ ਲੁਕਣਗਾਹ ਸਭ ਤੋਂ ਵੱਡੀ ਹੈ। ਜਾਂ ਅਸੀਂ ਥੱਲੇ ਮੈਟ ਰੱਖ ਦਿੰਦੇ ਹਾਂ, ਚੱਕ ਕੇ ਕਦੇ ਵੇਖਿਆ ਹੀ ਨਹੀਂ। ਅਸੀਂ ਕੀ ਹੁੰਦਾ, ਜਦੋਂ ਪਸ਼ੂ ਨੂੰ ਚਿੱਚੜ ਲੱਗ ਗਏ, ਦਵਾਈ ਲਿਆ ਕੇ ਲਾਤੀ, 2-4 ਦਿਨ ਗਾਂ ਮੱਝ ਸਾਫ਼ ਰਹੀ, ਉਹਦੇ ਬਾਅਦ ਉਹਨੇ ਫੇਰ 25% ਚਿੱਚੜ ਹੈ ਜਿਹੜੇ ਤੁਹਾਡੇ ਪਸ਼ੂ ਦੇ 75 ਪਾਸੇ ਹੈ। ਉਹ ਕੀ ਹੁੰਦਾ ਜੀ, ਕਈ ਡਾਕਟਰਾਂ ਨਾਲ ਅਸੀਂ ਗੱਲ ਕਰਦੇ ਹਾਂ ਵੀ ਆ ਜੀ ਚਿੱਚੜ ਬਹੁਤ ਲੱਗੇ, ਟੀਕੇ ਲਾ ਦਿੰਦੇ ਆ। ਕਈ ਕਹਿਣਗੇ ਜੀ ਇਹ ਰੀੜ੍ਹ ਦੀ ਹੱਡੀ ਤੇ ਦਵਾਈ ਲਾ ਦਿਓ। ਇਹਨਾਂ ਦੋਵਾਂ ਕੰਮਾਂ ਤੋਂ ਬਚੋ। ਜਦੋਂ ਵੀ ਦਵਾਈ ਦਾ ਛਿੜਕਾਅ ਕਰਨਾ, ਸਭ ਤੋਂ ਪਹਿਲਾਂ ਸਾਫ਼ ਸਫਾਈ। ਜਿਹੜਾ ਤੁਹਾਡਾ ਕਮਰਾ ਹੈ ਉਹ ਟੀਪ ਪਲਸਤਰ ਹੋਣਾ ਚਾਹੀਦਾ ਹੈ, ਖੁਰਲੀ ਪਲਸਤਰ ਹੋਵੇ, ਫਰਸ਼ ਵਧੀਆ ਹੋਵੇ, ਸਾਫ਼ ਸਫਾਈ ਹੋਵੇ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਚਿੱਚੜ ਲੱਗ ਜਾਂਦੇ। ਕਿਉਂ ਲੱਗ ਜਾਂਦੇ? ਕਿ ਜਿਹੜਾ ਪਸ਼ੂਆਂ ਵਾਲਾ ਕਮਰਾ, ਕਈ ਬੀਬੀਆਂ ਭੈਣਾਂ ਸਾਡੇ ਘਰਾਂ 'ਚ ਥਾਪੀਆਂ ਬਣਾਉਂਦੀਆਂ, ਜਦੋਂ ਬਰਸਾਤ ਮੀਂਹ ਕਣੀ ਹੋਇਆ ਚੱਕ ਕੇ ਉੱਥੇ ਰੱਖਦੀਆਂ। ਕੋਈ ਬੋਰੀ, ਕੱਪੜਾ, ਲੱਕੜ ਆਈ, ਚੱਲ ਪਸ਼ੂਆਂ ਵਾਲੇ 'ਚ ਰੱਖਤਾ। ਜੇ ਕੋਈ ਬਜਰੀ ਤੇ ਦੋ ਗੱਟੇ ਪਏ ਆ, ਕੋਈ ਰੋੜੀ ਪਈ ਆ, ਮੱਝ ਦੀ ਖੁਰਲੀ ਨਾਲ ਲਾ ਦੇਣਗੇ। ਉੱਥੇ ਇਹਨਾਂ ਦੀ ਲੁਕਣਗਾਹ ਸਭ ਤੋਂ ਵੱਡੀ ਆ। ਚਿੱਚੜ ਜਿਹੜੇ ਆ ਨਾ ਤਾਂ ਖੁੱਡ ਪੱਟਦੇ ਆ, ਨਾ ਇਹ 2 ਫੁੱਟ ਤੋਂ ਉੱਤੇ ਜਾਂਦੇ ਆ। ਉਹ ਜਿਹੜੇ ਆਂਡੇ ਉੱਥੇ ਇਹਨਾਂ ਦੇ ਇੰਨੀ ਪੈਦਾਵਾਰ ਆ ਵੀ ਇੱਕ ਹਫ਼ਤੇ 'ਚ ਵੀ ਤਿੰਨ ਪੀੜ੍ਹੀਆਂ ਵਾਲੇ ਹੋ ਜਾਂਦੇ ਆ, ਇੰਨੇ ਵੱਧਦੇ ਆ ਤੇ ਮੱਝ ਗਾਂ ਦਾ ਖੂਨ ਹੀ ਚੂਸਦੇ ਆ। ਤੁਸੀਂ ਜਦੋਂ ਵੀ ਦਵਾਈ ਲਾਉਣੀ ਹੈ, ਪਸ਼ੂ ਦੇ ਉੱਤੇ ਲਾਓ, ਥੱਲੇ ਛਿੜਕਾਅ ਕਰੋ, ਕੰਧਾਂ ਤੇ ਕਰੋ, ਅੱਜ ਕਰੋ, ਹਫ਼ਤੇ ਬਾਅਦ ਕਰੋ, ਹਫ਼ਤੇ ਬਾਅਦ ਕਰੋ, ਤਿੰਨ ਵਾਰੀ ਇਹ ਕੰਮ ਕਰੋ, ਚਿੱਚੜ ਖਤਮ ਹੋ ਜਾਣਗੇ। ਦੂਜਾ ਅੱਜ ਕੱਲ੍ਹ ਵਿਗਿਆਨਿਕ ਢੰਗ ਆ ਫਲੇਮ ਗੰਨ। ਫਲੇਮ ਗੰਨ ਦੇ ਨਾਲ ਸਾਰੀ ਜਗ੍ਹਾ ਸਾੜ ਦਿਓ, ਜਿੰਨੇ ਵੀ ਗੁੱਠਾਂ, ਖੂੰਜੇ, ਖਰਲੇ ਸਾਰੇ ਸਾਫ਼ ਕਰ ਦਿਓ, ਚਿੱਚੜ ਨਹੀਂ ਆਉਣਗੇ। ਉਸ ਤੋਂ ਇਲਾਵਾ ਫੀਡ ਦੇ ਵਿੱਚ ਤਾਰਾ ਮੀਰਾ, ਤਾਰਾ ਮੀਰੇ ਦੇ ਵਿੱਚ ਬਹੁਤ ਗੁਣ ਹੈ। ਤੁਸੀਂ ਰੋਜ਼ ਦਾ ਚਾਹੇ 50 ਗ੍ਰਾਮ ਤੋਂ ਸ਼ੁਰੂ ਕਰ ਲਓ। ਜਿਹੜੀ ਮੱਝ ਗਾਂ ਨੇ ਸਾਰਾ ਸਾਲ ਤਾਰਾ ਮੀਰਾ ਖਾ ਲਿਆ, ਉਹਨੂੰ ਚਿੱਚੜ ਨਹੀਂ ਲੱਗਣਗੇ। ਸਰ੍ਹੋਂ ਦੀ ਖਲ ਹੈ, ਉਹਦੇ ਵਿੱਚ ਵੀ ਬੜੇ ਗੁਣ ਹੈ। ਜਿਹੜੀ ਮੱਝ ਗਾਂ ਨੇ 1 ਕੁਇੰਟਲ ਸਰ੍ਹੋਂ ਦੀ ਖਲ ਖਾ ਲਈ, ਉਹਨੇ ਸਮਝ ਲਓ 5 ਕਿਲੋ ਤੇਲ ਸਰ੍ਹੋਂ ਦਾ ਆਪਣੇ ਆਪ ਹੀ ਅੰਦਰ ਪਹੁੰਚ ਗਿਆ। ਸ਼ਾਈਨਿੰਗ ਉਹਦੇ ਤੇ ਪੂਰੀ ਆ ਜਾਏਗੀ, ਥਣਾਂ ਦਾ ਰੋਗ ਨਹੀਂ ਹੋਏਗਾ, ਚਿੱਚੜ ਘੱਟ ਲੱਗਣਗੇ। ਇਹ ਤਾਂ ਸੀ ਜੀ ਬਾਹਰਲੇ ਕੀੜੇ ਜਿਹੜੇ ਤੁਸੀਂ ਨੰਗੀ ਅੱਖ ਨਾਲ ਵੇਖਦੇ ਹੋ। ਹੁਣ ਅੰਦਰਲੇ ਕੀੜੇ 40% ਨੁਕਸਾਨ ਕਰਦੇ ਆ ਪਸ਼ੂ ਦਾ, ਖੁਰਾਕ ਖਾਂਦੇ ਆ ਬਣੀ ਬਣਾਈ। ਇਹ ਨਜ਼ਰ ਨਹੀਂ ਆਉਂਦੇ, ਪਸ਼ੂ ਦੀਆਂ ਨਿਸ਼ਾਨੀਆਂ ਦੱਸਣਗੀਆਂ। ਪਹਿਲਾਂ ਮੈਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਦੱਸ ਦਿਆਂ ਵੀ ਕੀੜੇ ਜਾਂਦੇ ਕਿਵੇਂ ਅੰਦਰ। ਕੀੜਿਆਂ ਦੀ ਮੇਨ ਖੁਰਾਕ ਹੈ ਮਿੱਟੀ। ਮਿੱਟੀ ਤੋਂ ਪਸ਼ੂ ਦੇ ਅੰਦਰ ਕੀੜੇ ਜਾਂਦੇ ਆ। ਹੁਣ ਤੁਸੀਂ ਜਿੰਨੇ ਕਿਸਾਨ ਵੀਰ ਆਏ ਜੇ, ਕੀ ਅਸੀਂ ਤੂੜੀ ਸਾਰੇ ਛਾਣ ਕੇ ਪਾਉਣੇ ਆ? ਨਹੀਂ ਤੇ ਅੱਜ ਜਾ ਕੇ ਟੋਕਰਾ ਭਰਿਆ ਜੇ ਤੇ ਉਹਨੂੰ ਹਿਲਾਇਆ ਜੇ, ਫਿਰ ਥੱਲੇ ਵੇਖਿਓ ਵੀ ਕੀ ਨਿਕਲਦਾ ਹੈ। ਤੇ ਉਦੋਂ ਬਾਅਦ ਵੇਖਿਓ ਵੀ ਕਿੰਨੀ ਮਿੱਟੀ ਅਸੀਂ ਇਹਨਾਂ ਦੇ ਅੰਦਰ ਭੇਜਤੀ ਹੈ। ਉਦੋਂ ਬਾਅਦ ਇਲਾਵਾ ਅਸੀਂ ਖੇਤ ਦੇ ਵਿੱਚ ਹਰਾ ਚਾਰਾ ਬੀਜਦੇ ਹਾਂ, ਮੱਕੀ, ਜਵਾਰ, ਬਾਜਰਾ, ਕੁਛ ਵੀ। ਕਿੰਨੀਆਂ ਹਨੇਰੀਆਂ ਚੱਲਦੀਆਂ, ਮਿੱਟੀ ਉਹਨਾਂ ਦੇ ਉੱਤੇ ਲੱਗੀ ਹੁੰਦੀ ਹੈ। ਅਸੀਂ ਉਵੇਂ ਲਿਆ ਕੇ ਪੱਠੇ ਕੁਤਰ ਕੇ ਮੱਝ ਗਾਂ ਨੂੰ ਪਾ ਦਿੰਦੇ ਹਾਂ, ਉਹ ਮਿੱਟੀ ਅੰਦਰ ਜਾਂਦੀ ਹੈ। ਜਾਂ ਕਿਸੇ ਦਿਨ ਮੀਂਹ ਪਿਆ ਹੁੰਦਾ, ਬਰਸਾਤ ਆਈ ਹੈ, ਅਸੀਂ ਪੱਠੇ ਵੱਢਣ ਜਾਂਦੇ ਹਾਂ ਖੇਤ ਵਿੱਚ, ਮੋਟਰਸਾਈਕਲ ਦੇ ਮਗਰ ਅਸੀਂ ਟਰਾਲੀ ਬਣਾਈ ਹੁੰਦੀ ਆ, ਉਹਦੇ ਮਗਰ ਰੱਖ ਲੈਂਦੇ, ਉਹ ਟਾਂਡੇ ਥੱਲੇ ਲੱਗਦੇ ਹੁੰਦੇ ਆ। ਜਦੋਂ ਉਹ ਟਾਂਡੇ ਥੱਲੇ ਲੱਗਦੇ ਆ, ਟਾਂਡਿਆਂ ਨੂੰ ਮਿੱਟੀ ਲੱਗ ਜਾਂਦੀ ਹੈ ਤੇ ਅਸੀਂ ਲਿਆ ਕੇ ਉਹ ਕੁਤਰਾ ਕਰਕੇ ਤੇ ਪਸ਼ੂ ਮੱਝ ਗਾਂ ਨੂੰ ਪੱਠੇ ਪਾ ਦਿੰਦੇ ਆ। ਜੇ ਅਸੀਂ 30 ਕਿਲੋ ਪੱਠੇ ਪਾਏ ਤੇ 2 ਕਿਲੋ ਵਿੱਚ ਮਿੱਟੀ ਵੀ ਗਈ ਨਾਲ। ਸੋ ਕਿਸਾਨ ਵੀਰੋ, ਘਰਾਂ ਦੇ ਵਿੱਚ ਮੋਟਰਾਂ ਤੁਹਾਡੇ ਸਾਰਿਆਂ ਦੇ ਲੱਗੀਆਂ ਹੈ। ਜੇਕਰ ਟਾਂਡਿਆਂ ਨੂੰ ਮਿੱਟੀ ਲੱਗੀ ਆ ਜਾਂ ਤੁਹਾਨੂੰ ਲੱਗਦਾ ਵੀ ਚਿੱਕੜ ਨਾਲ ਲੱਗ ਗਿਆ, ਤੇ ਪਹਿਲਾਂ ਪਾਣੀ ਚਲਾ ਕੇ ਸਾਫ਼ ਕਰੋ, ਉਸ ਤੋਂ ਬਾਅਦ ਕੁਤਰਾ ਕਰਕੇ ਉਹਨਾਂ ਨੂੰ ਪਾਓ। ਅੱਗੇ ਆ ਗਈ ਖੁਰਲੀ। ਖੁਰਲੀ ਜਿਹੜੀ ਆ ਰੋਜ਼ ਸਾਫ਼ ਕਰੋ ਕੱਪੜੇ ਨਾਲ ਜਾਂ ਬੋਰੀ ਨਾਲ। ਪਹਿਲੀ ਗੱਲ ਤਾਂ ਬਣਾਓ ਵਿਗਿਆਨਕ ਢੰਗ ਨਾਲ, ਤੁਹਾਨੂੰ ਹੱਥ ਹੀ ਨਾ ਵਿੱਚ ਮਾਰਨਾ ਹੋਵੇ। ਮੈਂ ਬਹੁਤ ਸਾਰੀਆਂ ਵੀਡੀਓ ਬਣਾਈਆਂ ਹੈ, ਖੁਰਲੀਆਂ ਜਿਹੜੀਆਂ ਤਾਜ ਮਹਿਲ ਵਾਂਗੂ ਚਮਕਦੀਆਂ। ਕਈ ਕਿਸਾਨ ਵੀਰ ਬੋਕਰ ਲੈ ਕੇ ਲੱਗ ਜਾਂਦੇ, ਬੋਕਰ ਕਦੇ ਨਹੀਂ ਖੁਰਲੀ 'ਚ ਮਾਰਨੀ। ਉਹਦਾ ਅਲੱਗ ਕਾਰਨ ਹੈ, ਦੂਜੇ ਪਾਸੇ ਨਾਲ ਜੋੜ ਲਿਆ ਜੇ, ਜਿਵੇਂ ਆਪਣੇ ਪਿੰਡਾਂ ਵਾਲੇ ਜੋੜਦੇ ਆ। ਅੱਗੇ ਜੀ ਪਾਣੀ। ਪਾਣੀ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। 24 ਘੰਟਿਆਂ 'ਚ 42 ਵਾਰ ਪਸ਼ੂ ਪਾਣੀ ਪੀਂਦਾ ਹੈ। ਅੱਗੇ ਪਾਣੀ ਦੀ ਗੱਲ ਬਾਣੀ ਵਾਲੇ ਭਰਾ ਨੇ ਕੀਤੀ ਸੀ। ਪਾਣੀ ਮੌਸਮ ਦੇ ਹਿਸਾਬ ਨਾਲ, ਜਿਵੇਂ ਅੱਜ ਕੱਲ੍ਹ ਸਰਦੀ ਹੈ ਤੇ ਕੋਸਾ ਪਾਣੀ ਜਾਂ ਤਾਜ਼ਾ ਪਾਣੀ, ਜੇ ਗਰਮੀ ਹੈ ਤੇ ਤਾਜ਼ਾ ਪਾਣੀ। ਪਾਣੀ ਜਿਹੜੀ ਬਿਲਕੁਲ ਫਰੀ ਦੀ ਖੁਰਾਕ ਹੈ ਤੇ ਅਸੀਂ ਪਾਣੀ ਪੂਰਾ ਨਹੀਂ ਪਸ਼ੂ ਨੂੰ ਦਿੰਦੇ। 83% ਦੁੱਧ ਦੇ ਵਿੱਚ ਪਾਣੀ ਹੈ ਤੇ ਅਸੀਂ ਪਿਆਉਣੇ ਇੱਕ ਵਾਰੀ ਜਾਂ ਦੋ ਵਾਰੀ, ਤੇ ਫਿਰ ਬਾਲਟੀਆਂ ਕਿੱਥੋਂ ਭਰਨੀਆਂ? ਅੱਜ ਤੁਸੀਂ ਇੱਥੇ ਆਏ ਹੋ, ਹੋਰ ਕੋਈ ਕੰਮ ਚਾਹੇ ਮੰਨੋ ਨਾ ਮੰਨੋ, ਪਾਣੀ ਜ਼ਰੂਰ ਪਸ਼ੂ ਦੇ ਅੱਗੇ ਜਾ ਕੇ ਰੱਖ ਦਿਆ ਜੇ। ਸਵੇਰੇ ਰੱਖੋ, ਸ਼ਾਮ ਨੂੰ ਚੁੱਕ ਦਿਓ, 6 ਦਿਨ ਲਗਾਤਾਰ ਇਹ ਕੰਮ ਕਰਕੇ ਵੇਖ ਲਓ, 1.5 ਤੋਂ 2 ਕਿਲੋ ਦੁੱਧ ਇਕੱਲੇ ਪਾਣੀ ਨਾਲ ਵੱਧ ਜਾਏਗਾ। ਹੋਰ ਕੋਈ ਫੀਡ ਨਹੀਂ ਪਾਉਣੀ ਵੱਖਰੀ, ਕੋਈ ਖੁਰਾਕ ਨਹੀਂ ਦੇਣੀ। ਪਾਣੀ ਦੇ ਵਿੱਚ ਇੰਨੇ ਗੁਣ ਹੈ। ਪਾਣੀ ਵਾਲੀ ਖੇਲ ਹੈ ਜਿਹੜੀ ਬਿਲਕੁਲ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਕਈ ਕਿਸਾਨ ਵੀਰਾਂ ਦੇ ਜਾ ਕੇ ਘਰਾਂ 'ਚ ਵੇਖੀਦਾ, ਉਹਦੇ ਵਿੱਚ ਹਰੇਵਾਈ ਇੰਨੀ ਜੰਮੀ ਉਹ ਬਾਹਰ ਨੂੰ ਨਿਕਲਦੀ ਹੈ। ਉਹਨੂੰ ਕਲੀ ਕਰਕੇ ਰੱਖੋ, ਅੱਜ ਕਲੀ ਕਰੋ, 10-15 ਦਿਨਾਂ ਬਾਅਦ ਫਿਰ ਕਰ ਦਿਓ, ਫਿਰ ਕਰ ਦਿਓ। ਕੈਲਸ਼ੀਅਮ ਬਾਹਰੋਂ ਦੇਣ ਦੀ ਲੋੜ ਨਹੀਂ, ਜਿੰਨੀ ਕੈਲਸ਼ੀਅਮ ਦੀ ਲੋੜ ਆ ਉਹ ਕੱਲੀ ਕਲੀ ਨਾਲ ਹੀ ਪਸ਼ੂ ਦੇ ਅੰਦਰ ਪਹੁੰਚ ਜਾਏਗੀ। ਮੱਝ ਦੀ ਖੁਰਲੀ ਨੂੰ ਕਲੀ ਕਰ ਦਿਓ। ਸੋ ਇਹਨਾਂ ਕਾਰਨਾਂ ਕਰਕੇ ਤਾਂ ਜਾਂਦੇ ਆ ਕੀੜੇ ਅੰਦਰ। ਹੁਣ ਜੇ ਕੀੜੇ ਹੈਗੇ ਮੱਝ ਗਾਂ ਦੇ ਅੰਦਰ ਤੇ ਪਤਾ ਕਿਵੇਂ ਲੱਗੇਗਾ? ਪਤਾ ਤੁਹਾਨੂੰ ਇਹ ਸਭ ਤੋਂ ਪਹਿਲਾਂ ਵੇਖੋ ਵੀ ਮੱਝ ਗਾਂ ਦੀ ਚਮੜੀ ਜਿਹੜੀ ਖੁਰਦਰੀ ਹੈ, ਅੱਖਾਂ ਦੇ ਵਿੱਚੋਂ ਗਿੱਡਾਂ ਆਉਂਦੀਆਂ, ਗੋਹੇ ਚੋਂ ਮੁਸ਼ਕ ਆਉਂਦਾ ਹੈ, ਪੇਟ ਪਸ਼ੂ ਦਾ ਥੱਲੇ ਨੂੰ ਲਮਕਿਆ, ਖਾਂਦਾ ਜ਼ਿਆਦਾ ਦੁੱਧ ਘੱਟ। ਛੋਟੇ ਬੱਚੇ ਤੁਸੀਂ ਵੇਖਿਆ ਚਮੜੀ ਦੇ ਉੱਤੇ ਜ਼ਖਮ ਜਿਹੇ ਹੋ ਜਾਂਦੇ ਆ, ਕੰਧਾਂ ਨਾਲ ਖੁਰਕਦੇ ਰਹਿੰਦੇ ਆ, ਕਈਆਂ ਨੂੰ ਕਾਂ ਠੋਕਦੇ ਰਹਿੰਦੇ ਆ, ਜਾਂ ਜਦੋਂ ਤੁਰਦੇ ਆ ਮਗਰਲੀਆਂ ਲੱਤਾਂ ਅੜਦੀਆਂ, ਉਹਨਾਂ ਦੇ ਅੰਦਰ ਹੈਗੇ ਕੀੜੇ। ਜਿਹੜਾ ਪਸ਼ੂ ਬਿਲਕੁਲ ਤੰਦਰੁਸਤ ਹੈ ਉਹਦੇ ਅੰਦਰ ਕੀੜੇ ਨਹੀਂ, ਜਦੋਂ ਗੋਹਾ ਕਰੇਗਾ ਬਿਲਕੁਲ ਗੋਲ ਹੋਏਗਾ, ਵਿੱਚ ਟੋਇਆ ਪਏਗਾ। ਜਿਹਦੇ ਅੰਦਰ ਕੀੜੇ ਆ ਉਹਦਾ ਗੋਹਾ ਖਿਲਰਿਆ ਜਿਹਾ ਹੋਏਗਾ, ਤੁਸੀਂ ਜਾ ਕੇ ਅੱਜ ਵੇਖ ਲਿਆ ਜੀ। ਅਸੀਂ ਫਿਰ ਕੀੜਿਆਂ ਵਾਲੀ ਦਵਾਈ ਦਿੰਦੇ ਹਾਂ। ਕਈ ਕਿਸਾਨ ਵੀਰ ਮੈਡੀਕਲ ਸਟੋਰ ਤੇ ਚਲੇ ਜਾਣਗੇ, ਉੱਥੇ ਜਾ ਕੇ ਦੱਸਣਗੇ, ਉਹ ਮੈਡੀਕਲ ਸਟੋਰ ਵਾਲਾ ਪੁੱਛਦਾ ਵੀ ਗੱਭਣ ਹੈ ਜਾਂ ਕਿਵੇਂ, ਅਸੀਂ ਦੱਸ ਦਿੰਦੇ ਹਾਂ। ਦਵਾਈ ਜਦੋਂ ਵੀ ਦੇਣੀ ਹੈ ਕਿਸੇ ਮਾਹਰ ਨਾਲ ਗੱਲ ਕਰਕੇ, ਤੁਹਾਡੇ ਥਾਂ ਥਾਂ ਦੇ ਸਰਕਾਰੀ ਹਸਪਤਾਲ ਬਣੇ ਆ ਪਿੰਡਾਂ ਦੇ ਵਿੱਚ, ਉੱਥੇ ਤੁਸੀਂ ਜਾਓ, ਵੈਟਰਨਰੀ ਇੰਸਪੈਕਟਰ ਹੈ, ਡਾਕਟਰ ਸਾਹਿਬਾਨ, ਉਹਨਾਂ ਨੂੰ ਦੱਸੋ। ਕਈ ਕਿਸਾਨ ਵੀਰ ਉੱਥੇ ਕੰਜੂਸੀ ਕਰ ਜਾਂਦੇ ਆ, ਵੀ ਹੁਣ ਕੀੜਿਆਂ ਵਾਲੀ ਦਵਾਈ ਦੇਣੀ ਆ, ਘਰ 6 ਮੱਝਾਂ ਗਾਵਾਂ ਹੈਗੀਆਂ, 2 ਦੁੱਧ ਦੇਣ ਵਾਲੀਆਂ, 4 ਐਵੇਂ ਆ, ਦੋਵਾਂ ਨੂੰ ਦੇ ਦੇਣਗੇ ਨਾ। ਜਦੋਂ ਵੀ ਦਵਾਈ ਦੇਣੀ ਆ, ਸਾਰੇ ਪਸ਼ੂਆਂ ਨੂੰ ਇਕੱਠੀ ਦੇਣੀ ਆ। ਆਪਦੀ ਡਾਇਰੀ ਦੇ ਵਿੱਚ ਤਰੀਕ ਨੋਟ ਕਰੋ। ਜਿਹੜਾ ਛੋਟਾ ਬੱਚਾ ਜਦੋਂ ਪੈਦਾ ਹੁੰਦਾ ਹੈ, ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨੂੰ ਪੇਟ ਦੇ ਕੀੜਿਆਂ ਦੀ ਦਵਾਈ ਦਿਓ। ਜਿੰਨੇ ਦਿਨ ਉਹ ਮਾਂ ਦਾ ਦੁੱਧ ਪੀਂਦਾ ਹੈ, ਉਹਨੂੰ ਮਹੀਨੇ ਮਹੀਨੇ ਬਾਅਦ ਦਵਾਈ ਦਿਓ, ਬੱਚਾ ਕਦੇ ਨਹੀਂ ਮਰਦਾ। ਠੀਕ ਹੈ ਜੀ। ਸੋ ਇੰਨੀਆਂ ਕੋਈ ਗੱਲਾਂ ਬਾਤਾਂ, ਬੁਲਾਰੇ ਬਹੁਤ ਨੇ, ਬੋਲਦਿਆਂ ਕੋਈ ਗਲਤ ਸ਼ਬਦ ਬੋਲਿਆ ਗਿਆ ਉਹਦੇ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।